ਇਹ ਵੈਪਨਸ ਦੀ ਸਮਗਲਿੰਗ ਕਰਦੇ ਸੀ ਤੇ ਗਨ ਪੁਆਇੰਟ ਤੇ ਰੋਬਰੀ ਵੀ ਕਰਦੇ ਸੀ। ਮਾਸਟਰਮਾਈਂਡ ਜਿਹੜਾ ਪ੍ਰਦੀਪ ਕੁਮਾਰ ਸੀ, ਇਹ ਮੱਧ ਪ੍ਰਦੇਸ਼ ਤੋਂ ਵੈਪਨਸ ਮੰਗਵਾਉਂਦਾ ਸੀਗਾ, ਤਕਰੀਬਨ 20,000 ਹਰ ਵੈਪਨ ਦਾ, ਤੇ ਅੱਗੇ ਇਹਨਾਂ ਨੂੰ ਵੇਚ ਦਿੰਦਾ ਸੀ ਆਪਣੇ ਕਰਿੰਦਿਆਂ ਨੂੰ ਤਕਰੀਬਨ 45,000 ਵਿੱਚ। ਇਹ ਆਪਰੇਟ ਕਰਦਾ ਸੀ ਵਾਇਆ Social Media, photos, videos ਪਾਉਂਦਾ ਸੀਗਾ, ਜਿਹਤੋਂ ਇਹ ਵੈਪਨਸ ਨੂੰ ਗਲੋਰੀਫਾਈ ਕਰਦਾ ਸੀ ਤੇ ਜਿਹੜੇ ਅਨਇੰਪਲੋਇਡ ਇਲਿਟਰੇਟ ਯੂਥ ਨੇ, ਉਹ ਇਹਦੇ ਫੈਨ ਬੇਸ ਬਣ ਜਾਂਦੇ ਸੀ। ਫਿਰ ਇਹ ਉਹਨਾਂ ਨੂੰ ਟੈਪ ਕਰਦਾ ਸੀ ਕਿ Social Media ਤੇ there are no free lunches, ਇਸ ਲਈ ਇੱਦਾਂ ਹੀ ਕਿਸੇ ਵੀ ਰੈਂਡਮ ਅਕਾਊਂਟ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਐਂਡ ਡੈਫੀਨਿਟਲੀ ਜਿਹੜੇ ਇਹ ਵਾਇਲੈਂਸ ਜਾਂ ਵੈਪਨਸ ਗਲੋਰੀਫਾਈ ਕਰਦੇ ਨੇ, ਇਹਨਾਂ ਤੋਂ ਦੂਰ ਰਹਿ ਕੇ ਪ੍ਰੋਡਕਟਿਵ ਰੋਲ ਪਲੇ ਕਰਨ।
ਪੰਜਾਬ ਦਾ ਮੋਸਟ ਵਾਂਟਡ ਜਿਹੜਾ ਹੈ, ਉਹ ਇਸ ਵੇਲੇ ਅੰਮ੍ਰਿਤਸਰ ਪੁਲਿਸ ਦੇ ਹੱਥੇ ਚੜ੍ਹਿਆ ਹੈ, ਜਿਸ ਨੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪਣਾ ਗੈਂਗ ਜਿਹੜਾ ਹੈ, ਉਹ Social Media ਰਾਹੀਂ ਆਪਰੇਟ ਕਰਦਾ ਸੀ। ਤਾਂ ਇੱਕ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਤਾਂ ਸਾਡੇ ਨਾਲ ਡਾਕਟਰ ਦਰਪਨ ਕੌਰ ਆਹਲੂਵਾਲੀਆ ਜੀ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਚੱਲਦਾ ਸੀ ਸਾਰਾ ਗੈਂਗ? ਕਿਉਂਕਿ ਜਿਸ ਤਰੀਕੇ ਨਾਲ ਪਤਾ ਚੱਲ ਰਿਹਾ ਕਿ ਬਹੁਤ ਸ਼ਹਿਰਾਂ 'ਚ ਵਾਰਦਾਤਾਂ ਕੀਤੀਆਂ, ਕੀ ਹੈ, ਕੀ ਡਿਟੇਲ?
ਗੇਟ ਹਕੀਮਾਂ ਦੀ ਪੁਲਿਸ ਪਾਰਟੀ ਨੇ ਸਕਸੈਸਫੁਲੀ ਇਸ ਗੈਂਗ ਨੂੰ ਕਾਬੂ ਕੀਤਾ ਹੈ। ਇਹ ਵੈਪਨਸ ਦੀ ਸਮਗਲਿੰਗ ਕਰਦੇ ਸੀ ਤੇ ਗਨ ਪੁਆਇੰਟ ਤੇ ਰੋਬਰੀ ਵੀ ਕਰਦੇ ਸੀ। ਇਹਨਾਂ ਦੀ ਕ੍ਰਿਮੀਨਲ ਹਿਸਟਰੀ ਇੱਦਾਂ ਹੈਗਾ ਕਿ ਇਹਨਾਂ ਤੇ ਅੱਠ ਪਰਚੇ ਹੈਗੇ ਨੇ, ਜਿਹੜਾ ਇਹਨਾਂ ਦਾ ਮਾਸਟਰਮਾਈਂਡ ਹੈ ਪ੍ਰਦੀਪ ਕੁਮਾਰ, ਰੈਜ਼ੀਡੈਂਟ ਆਫ ਸੁਲਤਾਨਵਿੰਡ। ਤੇ ਇਹ ਵਾਲੇ ਵੱਖ-ਵੱਖ ਪਰਚਿਆਂ ਵਿੱਚ ਕਈ ਅੰਮ੍ਰਿਤਸਰ ਦੇ ਨੇ, ਕਈ ਲੁਧਿਆਣਾ ਦੇ ਨੇ। ਲੁਧਿਆਣਾ ਦਾ ਜਿਹੜਾ ਫੋਕਲ ਪੁਆਇੰਟ ਵਿਖੇ ਇਹਨੇ ਆਰਮਡ ਸਨੈਚਿੰਗ ਕੀਤੀ ਸੀ, ਉਹਦੇ ਵਿੱਚ ਇਹ ਡਿਕਲੇਅਰਡ ਪ੍ਰੋਕਲੇਮਡ ਆਫੈਂਡਰ ਵੀ ਸੀ। ਉਹਦੇ ਵਿੱਚ ਇਹਦੇ ਗੈਂਗ ਮੈਂਬਰਸ ਇਨਫੇਮਸ ਸੀ 2020 ਵਿੱਚ ਅੰਮ੍ਰਿਤਸਰ ਜੇਲ ਬ੍ਰੇਕ ਵਾਸਤੇ। ਇਹ ਮਾਸਟਰਮਾਈਂਡ ਜਿਹੜਾ ਪ੍ਰਦੀਪ ਕੁਮਾਰ ਸੀ, ਇਹ ਮੱਧ ਪ੍ਰਦੇਸ਼ ਤੋਂ ਵੈਪਨਸ ਮੰਗਵਾਉਂਦਾ ਸੀਗਾ, ਤਕਰੀਬਨ 20,000 ਹਰ ਵੈਪਨ ਦਾ, ਤੇ ਅੱਗੇ ਇਹਨਾਂ ਨੂੰ ਵੇਚ ਦਿੰਦਾ ਸੀ ਆਪਣੇ ਕਰਿੰਦਿਆਂ ਨੂੰ ਤਕਰੀਬਨ 45,000 ਵਿੱਚ। ਇਹ ਆਪਰੇਟ ਕਰਦਾ ਸੀ ਵਾਇਆ Social Media. Social Media ਤੇ ਵੱਖ-ਵੱਖ ਵੈਪਨਸ ਦੀ ਫੋਟੋਆਂ ਦੇ ਨਾਲ ਉਹਨਾਂ ਨੂੰ ਫਲੌਂਟ ਕਰਦਾ ਸੀ, ਜਿਹਤੋਂ ਜਿਹੜੀ ਇਹਦਾ ਯੰਗ ਫੈਨ ਬੇਸ ਜਿਹਨੂੰ ਕਹਿ ਲਓ, ਉਹ ਬਹੁਤ ਵੱਧ ਗਿਆ। ਉਹਨਾਂ ਦੇ ਥਰੂ ਇਹ ਆਪਣੇ ਲਾਈਫ ਸਟਾਈਲ ਨੂੰ ਵੀ ਫੰਡ ਕਰਦਾ ਸੀ, ਜਿਵੇਂ ਮੋਬਾਈਲ ਰਿਚਾਰਜਸ, ਖਾਣੇ ਦੇ ਆਰਡਰ ਉਹਨਾਂ ਦੇ ਥਰੂ ਕਰਾਉਂਦਾ ਸੀ। ਬਾਕੀ ਦੇ ਜਿਹੜੇ ਇਹਦੇ ਦੋ ਗੈਂਗ ਮੈਂਬਰਸ ਵੀ ਅਸੀਂ ਨੈਬ ਕੀਤੇ ਨੇ, ਉਹ ਵੀ ਤਕਰੀਬਨ 19 ਤੋਂ 21 ਸਾਲਾਂ ਦੀ ਉਹਨਾਂ ਦੀ ਉਮਰਾਂ ਨੇ। ਤੇ ਇਹ ਸਾਰੇ ਗਿਰੋਹ ਤੋਂ ਚਾਰ ਵੈਪਨ ਬਰਾਮਦ ਹੋਏ ਨੇ, 315 ਬੋਰ ਦੇ ਅਤੇ 32 ਬੋਰ ਦੇ, ਨਾਲ ਹੀ ਜ਼ਿੰਦਾ ਕਾਰਤੂਸ ਰਿਕਵਰ ਹੋਏ ਨੇ।
Social Media ਤੇ ਕਿਵੇਂ ਆਪਰੇਟ ਕਰਦਾ ਸੀ ਸਾਰਾ? ਫੋਟੋਜ਼ ਡਾਲ ਕੇ ਕਿਵੇਂ ਵੇਚਦਾ ਸੀ?
ਜੀ, ਫੋਟੋਜ਼, ਵੀਡੀਓਜ਼ ਪਾਉਂਦਾ ਸੀਗਾ, ਜਿਹਤੋਂ ਇਹ ਵੈਪਨਸ ਨੂੰ ਗਲੋਰੀਫਾਈ ਕਰਦਾ ਸੀ ਤੇ ਜਿਹੜੇ ਅਨਇੰਪਲੋਇਡ ਇਲਿਟਰੇਟ ਯੂਥ ਨੇ, ਉਹ ਇਹਦੇ ਫੈਨ ਬੇਸ ਬਣ ਜਾਂਦੇ ਸੀ। ਫਿਰ ਇਹ ਉਹਨਾਂ ਨੂੰ ਟੈਪ ਕਰਦਾ ਸੀ।
ਤੇ ਕਿੰਨਾ ਖਤਰਨਾਕ ਹੈ ਇਸ ਤਰ੍ਹਾਂ ਦਾ ਮੁਲਜ਼ਮ?
ਦੇਖੋ, ਖਤਰਨਾਕ ਇਸ ਤਰ੍ਹਾਂ ਹੈਗਾ ਕਿ ਇਹ 2011 ਤੋਂ ਇਹਦੀ ਕ੍ਰਿਮੀਨਲ ਹਿਸਟਰੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਇਹਦੀ ਮਾਂ ਤੇ ਇਹਦਾ ਭਰਾ ਵੀ ਇਨਵੋਲਵਡ ਸੀ। ਉਹ ਤੋਂ ਬਾਅਦ ਇਹ ਵੱਖ-ਵੱਖ ਆਰਮਡ ਸਨੈਚਿੰਗਸ ਕਰਦਾ ਰਿਹਾ ਅੰਮ੍ਰਿਤਸਰ ਵਿਖੇ, ਲੁਧਿਆਣਾ ਵਿਖੇ। ਉਹ ਤੋਂ ਬਾਅਦ ਸਿੰਸ ਕਾਫੀ ਪੁਲਿਸ ਪਾਰਟੀਆਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀ, ਇਸ ਲਈ ਇਹ ਕਾਫੀ ਸਾਲਾਂ ਤੋਂ ਆਪਣੀ ਲੋਕੇਸ਼ਨਸ ਬਦਲਦਾ ਰਿਹਾ, ਜਿਵੇਂ ਕਿ ਤਰਨ ਤਾਰਨ, ਗੁੱਜਰਪੁਰਾ ਅੰਮ੍ਰਿਤਸਰ, ਮਾਡਲ ਟਾਊਨ ਹੁਸ਼ਿਆਰਪੁਰ, ਉਹ ਤੋਂ ਬਾਅਦ ਇਹ ਨਵਾਂ ਸ਼ਹਿਰ ਗਿਆ ਐਂਡ ਫਾਈਨਲੀ ਅਸੀਂ ਇਹਨੂੰ ਕਾਬੂ ਕਰ ਪਾਏ ਹਾਂ।
ਕਿੰਨਾ ਕੁ ਵੱਡੀ ਕਾਮਯਾਬੀ ਸਮਝਦੇ ਹੋ, ਕਿਉਂਕਿ ਇਸ ਤਰ੍ਹਾਂ ਵੱਖ-ਵੱਖ ਸ਼ਹਿਰਾਂ 'ਚ ਰਿਹਾ, ਪੂਰੇ ਆਲ ਓਵਰ ਪੰਜਾਬ ਦੇ ਵਿੱਚ ਇਸ ਦਾ ਨੈਟਵਰਕ ਸੀ?
ਜਿਵੇਂ ਕਿ ਇਹਨੇ ਮੈਂ ਪਹਿਲਾਂ ਦੱਸਿਆ ਕਿ ਇਹ ਵੈਪਨਸ ਦੀ ਸਮਗਲਿੰਗ ਕਰਦਾ ਸੀਗਾ, ਅੱਗੇ ਵੇਚ ਦਿੰਦਾ ਸੀਗਾ ਯੂਥ ਨੂੰ, ਤੇ ਮੈਂ ਸਮਝਦੀ ਹੈਗੀ ਹਾਂ ਕਿ ਇਹ ਕਾਮਯਾਬੀ ਅਸੀਂ ਇੱਦਾਂ ਦੇਖ ਸਕਦੇ ਹਾਂ ਕਿ ਨਾ ਹੀ ਸਿਰਫ ਇਹ ਸਾਰੀ ਜਿਹਦੇ ਵਿੱਚ ਅਨਅਰੈਸਟਡ ਸੀ, ਉਹਦੇ ਵਿੱਚ ਅਸੀਂ ਟਰੇਸ ਕਰ ਪਾਏ ਹਾਂ ਸਕਸੈਸਫੁਲੀ, ਬਟ ਕਾਫੀ ਯੂਥ ਨੂੰ ਵੀ ਅਸੀਂ ਇਹਦੀ ਚਪੇਟ ਤੋਂ ਬਚਾ ਪਾਏ ਹਾਂ। ਤੁਹਾਡੇ ਰਾਹੀਂ ਮੈਂ ਇਹ ਵੀ ਮੈਸੇਜ ਦੇਣਾ ਚਾਹਾਂਗੀ ਆਪਣੇ ਪੰਜਾਬ ਤੇ ਭਾਰਤ ਦੇ ਯੂਥ ਨੂੰ ਕਿ Social Media ਤੇ there are no free lunches, ਇਸ ਲਈ ਇੱਦਾਂ ਹੀ ਕਿਸੇ ਵੀ ਰੈਂਡਮ ਅਕਾਊਂਟ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਐਂਡ ਡੈਫੀਨਿਟਲੀ ਜਿਹੜੇ ਇਹ ਵਾਇਲੈਂਸ ਜਾਂ ਵੈਪਨਸ ਗਲੋਰੀਫਾਈ ਕਰਦੇ ਨੇ, ਇਹਨਾਂ ਤੋਂ ਦੂਰ ਰਹਿ ਕੇ ਪ੍ਰੋਡਕਟਿਵ ਰੋਲ ਪਲੇ ਕਰਨ।
ਜੇਲ੍ਹ ਬ੍ਰੇਕ ਕਾਂਡ 'ਚ ਕਿੰਨਾ ਕੁ ਰੋਲ ਸੀ?
ਜੇਲ੍ਹ ਬ੍ਰੇਕ ਕਾਂਡ ਵਿੱਚ ਹੀ ਇਹਦੇ ਦੋ ਕਰਿੰਦੇ ਸੀ ਤੇ ਸਨੈਚਿੰਗ ਦੀ ਵਾਰਦਾਤ ਤੋਂ ਬਾਅਦ ਫਰਵਰੀ 2020 ਵਿੱਚ ਉਹਨਾਂ ਨੇ ਆਪਣੀ ਸੈੱਲ ਦੀ ਵਾਲ ਤੋੜ ਕੇ ਫਿਰ ਅੱਗੇ ਜਿਹੜੀ ਬਾਉਂਡਰੀ ਵਾਲ ਸੀ ਜੇਲ੍ਹ ਦੀ, ਉਹਨੂੰ ਕਲਾਈਮਬ ਕਰਕੇ, ਆਲਦੋ ਉਹ ਬਾਅਦ 'ਚੋਂ ਅਰੈਸਟ ਹੋ ਗਏ ਸੀ, ਪਰ ਇਹਨਾਂ ਨੇ 2020 ਵਿੱਚ ਅੰਮ੍ਰਿਤਸਰ ਜੇਲ੍ਹ ਬ੍ਰੇਕ ਕੀਤਾ ਸੀ।
ਤੇ ਇਹਨੇ ਜਦੋਂ ਵਾਰਦਾਤ ਕਰਦਾ ਸੀ, ਗਨ ਪੁਆਇੰਟ ਤੇ ਕਰਦਾ ਸੀ, ਕਦੀ ਕਿਸੇ ਨੂੰ ਮਾਰਿਆ ਵੀ ਇਸ ਨੇ?
ਇੱਕ 307 ਦਾ ਵੀ ਇਹ ਤੇ ਮੁਕੱਦਮਾ ਦਰਜ ਹੈ, ਬਾਕੀ ਇਹ ਗਨ ਪੁਆਇੰਟ ਤੇ ਹੀ ਕਰਦਾ ਰਿਹਾ।
ਹੋਰ ਕੋਈ ਬਹੁਤ ਸਾਰੇ ਪਿਛਲੇ ਦਿਨਾਂ 'ਚ ਵਾਰਦਾਤਾਂ ਹੋਈਆਂ, ਇਹਦੇ ਵੱਲੋਂ ਕੀਤੀਆਂ ਗਈਆਂ ਸੀ?
ਅਸੀਂ ਉਹ ਸਾਰਾ ਗਹੁ ਨਾਲ ਵਾਚਾਂਗੇ, ਅਜੇ ਇਹਦੀ ਕਸਟਡੀ ਲੈ ਕੇ ਅਗਲੀ ਤੁਹਾਨੂੰ ਅਪਡੇਟ ਕਰਾਂਗੇ।
ਹੋਰ ਕੋਈ ਇਹਦੇ ਗਿਰੋਹ ਦੇ ਮੈਂਬਰ ਹੈਗੇ ਨੇ?
ਹੋਰ ਇਹਦੀ ਡੂੰਘਾਈ ਨਾਲ ਇਨਵੈਸਟੀਗੇਸ਼ਨ, ਇੰਟਰੋਗੇਸ਼ਨ ਕਰਾਂਗੇ, ਜਿਵੇਂ ਕਿ ਉਹ ਅੰਮ੍ਰਿਤਸਰ ਜੇਲ੍ਹ ਬ੍ਰੇਕ ਵਾਲੇ ਵੀ, ਉਹ ਵੀ ਇਹਦੇ ਦੋ ਕਰਿੰਦੇ ਹੀ ਕਹਿ ਲਓ। ਤੇ ਬਾਕੀ ਇਹਦਾ ਅਸੀਂ Social Media analysis ਵੀ ਕਰ ਰਹੇ ਹੈਗੇ ਆ, ਇਹਦੇ ਮੈਸੇਜੇਸ, ਇਨਬਾਕਸ, ਇਹਦੀ ਗੂਗਲ ਪੇ ਦੀ ਟ੍ਰਾਂਜੈਕਸ਼ਨਸ, ਉਹ ਸਾਰਿਆਂ ਨੂੰ ਵਾਚ ਰਹੇ ਹਾਂ।
ਸਾਰੀ ਪੇਮੈਂਟ ਗੂਗਲ ਪੇ ਤੋਂ ਲੈਂਦਾ ਸੀ?
Google Pay, cash.
ਤੇ ਇਹ ਮੈਮ, ਲੁਧਿਆਣਾ ਪੁਲਿਸ ਵੀ ਇਸ ਦੇ ਪਿੱਛੇ ਲੱਗੀ ਹੈ, ਕੋਈ ਨਵਾਂ ਸ਼ਹਿਰ ਪੁਲਿਸ ਵੀ ਲੱਗੀ ਹੈ, ਇਕੱਲੀ ਅੰਮ੍ਰਿਤਸਰ ਪੁਲਿਸ ਹੀ ਇਹਦੇ ਪਿੱਛੇ?
ਅਸੀਂ ਉਹਨਾਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਤੀ ਹੈਗੀ ਹੈ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਜਿੱਥੇ ਇਹ ਵਾਂਟਡ ਹੋ ਸਕਦਾ ਹੈ, ਜਿਵੇਂ ਕਿ ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, ਸਾਰਿਆਂ ਦੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ।
Social Media ਦੇ ਉੱਤੇ ਪੇਜਿਸ ਇਹਦੇ ਦੇਖੇ ਜਾ ਰਹੇ ਕਿ ਕਿੰਨੇ ਕਿੰਨੇ ਕਮੈਂਟ ਕੀਤੇ ਆ, ਕੀ ਕੁਝ ਕੀਤਾ?
ਇਹਦਾ ਪਬਲਿਕ ਅਕਾਊਂਟ ਸੀ।
ਪਬਲਿਕ ਅਕਾਊਂਟ ਸੀਗਾ ਫੇਸਬੁੱਕ ਦੇ ਉੱਤੇ?
ਜੀ।
ਤੇ ਉਹ ਹੁਣ ਸਾਰਾ ਸਰਚ ਕੀਤਾ ਜਾਏਗਾ?
ਬਿਲਕੁਲ ਜੀ।
ਔਖਾ ਨਹੀਂ ਹੋ ਜਾਏਗਾ ਕਿਉਂਕਿ ਇਸ ਤਰ੍ਹਾਂ ਸਾਰਾ ਸਰਚ ਕਰਨਾ, ਕਿਉਂਕਿ ਬਹੁਤ ਸਾਰੇ ਨਾਮ ਵਿੱਚ ਆ ਸਕਦੇ ਨੇ?
ਦੇਖੋ, ਆਧੁਨਿਕ ਦੁਨੀਆ ਹੈਗੀ ਆ, it's all based upon technical and scientific investigation, ਤੇ ਅਸੀਂ ਇਹਦੇ ਰੂਟ ਤੱਕ ਜਾਵਾਂਗੇ ਤੇ ਬਾਕੀ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਇਨਵੋਲਵਡ ਹੈਗੇ ਨੇ, ਪੰਜਾਬ ਤੋਂ ਲੈ ਕੇ ਮੱਧ ਪ੍ਰਦੇਸ਼ ਤੱਕ, ਸਾਰਿਆਂ ਨੂੰ ਅਸੀਂ ਇੰਟਰੋਗੇਟ ਕਰਾਂਗੇ।
ਹੋਰ ਕੋਈ ਇਹਨਾਂ ਪਾਸੋਂ ਕੋਈ ਬਰਾਮਦਗੀ ਹੋਣ ਦੀ ਉਮੀਦ ਹੈਗੀ?
ਹਾਂਜੀ, ਸਾਡੀ ਤਫਤੀਸ਼ ਜਾਰੀ ਹੈ।
ਇਲੈਕਸ਼ਨ ਡੇਜ਼ 'ਚ ਕੁਛ ਇਹਨੇ ਸਪੈਸ਼ਲ ਕੋਈ ਵੱਡੀ ਵਾਰਦਾਤ ਕਰਨ ਦੇ ਫਿਰਾਕ 'ਚ ਸੀ?
ਨਹੀਂ, ਫਿਲਹਾਲ ਇਹ ਪੁਲਿਸ ਪਾਰਟੀ ਤੋਂ ਛੁਪਦਾ ਪਿਆ ਸੀ ਤੇ ਅਸੀਂ ਇਹਨੂੰ ਸਕਸੈਸਫੁਲੀ ਕਾਬੂ ਕਰ ਪਾਏ ਹਾਂ ਤੇ ਦਾਣਾ ਮੰਡੀ ਦੇ ਨੇੜਿਓਂ ਅਸੀਂ ਇਹਨਾਂ ਨੂੰ ਕਾਬੂ ਕੀਤਾ ਹੈ।
ਸ਼ੁਕਰੀਆ। ਤਾਂ ਇਹ ਸਨ ਦਰਪਣ ਕੌਰ ਆਹਲੂਵਾਲੀਆ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਵੱਡੀ ਵਾਰਦਾਤ ਕਰਦਾ ਸੀ, ਪੂਰੇ ਪੰਜਾਬ ਦੇ ਵਿੱਚ ਲੁੱਟ-ਖੋਹ ਦੀ ਵਾਰਦਾਤਾਂ ਕਰਦਾ ਸੀ। ਸਭ ਤੋਂ ਵੱਡੀ ਗੱਲ ਹੈ ਕਿ Social Media ਦੇ ਉੱਤੇ ਆਪਣੇ ਜਿਹੜਾ ਹਥਿਆਰਾਂ ਦੇ ਪੇਜ ਚਲਾਉਂਦਾ ਸੀ, ਉਹਦੇ ਵਿੱਚ ਪਹਿਲੇ ਕਿਸੇ ਵੀ ਤਰ੍ਹਾਂ ਦੀ ਹਥਿਆਰ ਦੀ ਫੋਟੋ ਪਾ ਦਿੰਦਾ ਸੀ, ਉਸ ਤੋਂ ਬਾਅਦ ਉਸਦੀ ਵੀਡੀਓ ਪਾਉਂਦਾ ਸੀ ਤੇ ਉਸ ਤੋਂ ਬਾਅਦ Social Media ਰਾਹੀਂ ਲੋਕਾਂ ਨੂੰ ਅਟਰੈਕਟ ਕਰਦਾ ਸੀ ਕਿ ਉਹਨਾਂ ਕੋਲ ਇਸ ਤਰ੍ਹਾਂ ਦੇ ਅਤਿਆਧੁਨਿਕ ਹਥਿਆਰ ਨੇ। ਉਸ ਤੋਂ ਬਾਅਦ ਉਸ ਨੂੰ ਵੇਚਣ ਦਾ ਕੰਮ ਕਰਦਾ ਸੀ ਤੇ ਬਹੁਤ ਸਾਰੇ Social Media ਅਕਾਊਂਟਸ ਇਸ ਤਰ੍ਹਾਂ ਦੀ ਫੋਟੋਜ਼ ਆਉਂਦੀਆਂ ਸੀ, ਲੇਕਿਨ ਉਸ ਦੇ ਵਿੱਚ ਇੱਕ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਤਾਂ ਫਿਲਹਾਲ ਉਸ Social Media ਪਲੇਟਫਾਰਮ ਦੇ ਰਾਹੀਂ ਹੀ ਇਹ ਸ਼ਖਸ ਜਿਹੜਾ ਹੈ ਪੇਮੈਂਟ ਵੀ ਰਿਸੀਵ ਕਰਦਾ ਸੀ, ਇੱਥੋਂ ਤੱਕ ਕਿ ਆਪਣੇ ਖਰਚ ਜਿਹੜੇ ਨੇ, ਜਿਸ ਤਰ੍ਹਾਂ ਕਿ ਮੋਬਾਈਲ ਦਾ ਰੀਚਾਰਜ ਹੈ ਉਹ ਵੀ ਪਵਾਉਂਦਾ ਸੀ। ਇਸ ਤੋਂ ਇਲਾਵਾ ਆਪਣੇ ਜਿਹੜੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਵਾਸਤੇ ਗੱਲਾਂ ਵੀ ਉਹ ਵੀ ਉਸ ਪੈਸੇ ਤੋਂ ਕੀਤੀਆਂ ਜਾਂਦੀਆਂ ਸੀ। ਤਾਂ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਕੀਤਾ। ਤਾਂ Social Media ਤੇ ਚੱਲ ਰਹੇ ਜਿਹੜੇ 2 ਨੰਬਰ ਦੇ ਇੱਕ ਰੈਕਟ ਦਾ ਵੱਡਾ ਪਰਦਾਫਾਸ਼ ਪੁਲਿਸ ਵੱਲੋਂ ਕੀਤਾ ਗਿਆ ਹੈ। ਤਾਂ ਤਿੰਨ ਦੋਸ਼ੀ ਕਾਬੂ ਕੀਤੇ ਗਏ ਨੇ। ਤਾਂ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਵੀ ਇਸ ਦੀ ਇਨਵੋਲਵਮੈਂਟ ਪਾਈ ਗਈ ਸੀ। ਤਾਂ ਇਸ ਦੇ ਪਰਿਵਾਰਕ ਮੈਂਬਰ ਵੀ ਨਾਲ ਨੇ। ਤਾਂ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਪਾਸੋਂ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਨੇ, ਜਿਸ ਦੀ ਘੋਖ ਕੀਤੀ ਜਾਏਗੀ ਔਰ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲਦੀ ਨਜ਼ਰ ਆਈ ਹੈ ਔਰ ਇਸ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.